ਅਟਲ, ਚਵਰ ਛਤਰ ਤਖਤ ਦੇ ਮਾਲਕ, ਜਾਤ ਗੁਰੂ ਸਾਹਿਬੇ ਕਮਾਲ, ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜੂਰ ਅੰਦਰ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜੂਰ ਜੁੜ ਕਰਕੇ ਪਾਵਨ ਵਿਚਾਰ ਨਾਲ ਜੁੜਨਾ ਕਰੀਏ। ਕੋਈ ਵੀ ਰਸਨਾ ਵਾਂਝੀ ਨ ਰਹੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਹੁਣ ਤਾਈਂ ਜੋ ਵਿਚਾਰ ਸਾਂਝੀ ਕੀਤੀ ਕਿ ਛੇਵੇਂ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਚੰਦੂ ਦੀਆਂ ਸਾਜ਼ਿਸ਼ਾਂ ਦੇ ਕਾਰਨ ਗਵਾਲੀਅਰ ਦੇ ਕਿਲੇ ਗਏ ਔਰ ਪਿਤਾ ਜੀ ਨੂੰ ਬਹਾਨੇ ਦੇ ਨਾਲ ਰਾਜ ਵਿੱਚ ਰੱਖ ਕੇ ਬਾਅਦ ਵਿੱਚ ਗਵਾਲੀਅਰ ਭੇਜਿਆ ਗਿਆ, ਜਿੱਥੇ ਬਵੰਜਾ ਰਾਜੇ ਨਾਲ ਕੈਦ ਨੇ। ਮਹਾਰਾਜ ਨੇ ਨਾਮ ਜਪਾਉਣਾ ਕੀਤਾ, ਆਧਾਰ ਦਿੱਤਾ, ਹੁਕਮ ਕੀਤਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਿ ਭਾਈ ਜੇ ਅਰੋਗ ਰਹਿਣਾ ਤਾਂ ਦਿਨ ਪ੍ਰਤੀ ਜਿੱਥੇ ਤੁਸੀਂ ਸਰੀਰ ਦਾ ਇਸ਼ਨਾਨ ਕਰਦੇ ਹੋ, ਉੱਥੇ ਮਨ ਦਾ ਇਸ਼ਨਾਨ ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਕੇ ਵੀ ਕਰਨਾ। ਪਿਤਾ ਜੀ ਜਾਣ ਲੱਗੇ ਤਾਂ ਰਾਜਿਆਂ ਨੇ ਵੀ ਰੌਲਾ ਪਾਇਆ, ਮਹਾਰਾਜ ਚਲੇ ਗਏ, ਸਾਨੂੰ ਫੇਰ ਉਹ ਜ਼ਹਿਰ ਦੇ ਪ੍ਰਸ਼ਾਦੇ ਛਕਣੇ ਪੈਣੇ। ਤਾਂ ਪਿਤਾ ਜੀ ਨੇ ਫਿਰ ਉਧਾਰ ਦੇ ਲਈ ਬਵੰਜਾ ਰਾਜਿਆਂ ਦਾ ਜੋ ਭਲਾ ਕੀਤਾ, ਬਵੰਜਾ ਕਲੀਆਂ ਵਾਲਾ ਜੋ ਚੋਲਾ ਬਣਵਾ ਕਰਕੇ ਬਵੰਜਾ ਰਾਜਿਆਂ ਨੂੰ ਆਪਣੇ ਸਮੇਤ ਰਿਹਾ ਕਰਵਾਇਆ। ਤਾਂ ਅੱਗੇ ਮਹਾਰਾਜ ਦੇ ਜੋ ਅਗਲੀ ਵਿਚਾਰ ਹੈ, ਪੈਂਦੇ ਖਾਂ ਮਹਾਰਾਜ ਦੇ ਨਾਲ ਜਾ ਕੇ ਜੋ ਵੈਰ ਕਮਾਉਂਦਾ ਹੈ, ਕਿਉਂਕਿ ਸਤਿਗੁਰੂ ਪਿਤਾ ਜੀ ਨੇ ਇਹਨੂੰ ਇੱਕ ਬਾਜ ਦਿੱਤਾ ਸੀ, ਪੋਸ਼ਾਕ ਦਿੱਤੀ ਸੀ, ਸ੍ਰੀ ਸਾਹਿਬ ਦਿੱਤਾ ਸੀ। ਇਹਦੀ ਵੀਰਤਾ, ਇਹਦੀ ਸੂਰਮਈ ਤੋਂ ਖੁਸ਼ ਹੋ ਕੇ ਕਿ ਜਦ ਵੀ ਦਰਬਾਰ ਚ ਆਵੇਂ ਤਾਂ ਇਹ ਸਾਰਾ ਸ਼ਾਹੀ ਪੋਸ਼ਾਕ, ਸ਼ਾਹੀ ਹਥਿਆਰ, ਇਹ ਸ੍ਰੀ ਸਾਹਿਬ ਔਰ ਇਹ ਬਾਜ ਲੈ ਕੇ ਤੂੰ ਆਉਣਾ ਹੈ ਸਾਡੇ ਸਨਮੁਖ। ਪਰ ਇਹਦਾ ਜਦੋਂ ਘਰ ਇਹਨਾਂ ਦਾ ਜਵਾਈ ਆਇਆ ਹੋਇਆ ਸੀ, ਉਹ ਇਹਨਾਂ ਪਦਾਰਥਾਂ ਤੇ, ਇਹਨਾਂ ਚੀਜ਼ਾਂ ਤੇ ਬੇਈਮਾਨ ਹੋ, ਕਿਉਂਕਿ ਬਹੁਤ ਕੀਮਤੀ ਹੈ।
ਔਰ ਉਹ ਲਿਜਾਣ ਵਾਸਤੇ ਨਿਸ਼ਚਾ ਕਰ ਲਿਆ। ਇਹਨੇ ਪਹਿਲਾਂ ਕਿਹਾ ਵੀ ਹੈ ਕਿ ਸਤਿਗੁਰੂ ਜੀ ਨੇ ਮੈਨੂੰ ਨਿਸ਼ਾਨੀ ਵਜੋਂ ਦਿੱਤਾ ਹੈ ਤੇ ਰੋਜ਼ ਮੈਂ ਦਰਬਾਰ 'ਚ ਇਹ ਚੀਜ਼ਾਂ ਲੈ ਕੇ ਜਾਇਆ ਕਰਨੀਆਂ, ਮੈਨੂੰ ਹੁਕਮ ਹੈ। ਤਾਂ ਜਿਵੇਂ ਆਪਾਂ ਨੂੰ ਪਤਾ ਵੀ ਜਿਵੇਂ ਧੌਂਸ ਜਵਾਉਂਦੇ ਹੁੰਦੇ ਜਵਾਈ ਜਾਣ ਨੂੰ ਕਹਿੰਦਾ ਮੈਂ ਤੁਹਾਡੀ ਕੁੜੀ ਨੂੰ ਛੱਡ ਦੂੰਗਾ, ਏਦਾਂ ਉਦਾਂ ਕਈ ਗੱਲਾਂ ਕਹੀਆਂ। ਤਾਂ ਪਰਿਵਾਰ ਨੇ ਇਹਨਾਂ ਨੇ ਸੋਚ ਵਿਚਾਰ ਕੀਤੀ, ਕੋਈ ਗੱਲ ਨਹੀਂ, ਉਹ ਸਾਰਾ ਕੁਝ ਲੈ ਗਿਆ। ਤੇ ਜਦੋਂ ਅਗਲੇ ਦਿਨ ਪੈਂਦੇ ਖਾਂ ਪਾਵਨ ਦਰਬਾਰ 'ਚ ਹਾਜ਼ਰ ਹੁੰਦਾ ਹੈ ਤੇ ਮਹਾਰਾਜ ਪੁੱਛਦੇ, ਪੈਂਦੇ ਖਾਂ ਤੇਰੀ ਪੁਸ਼ਾਕ ਕਿੱਥੇ ਆ ਭਾਈ, ਸਾਡਾ ਬਾਜ ਕਿੱਥੇ ਹੈ, ਜੋ ਤੈਨੂੰ ਸ੍ਰੀ ਸਾਹਿਬਾ ਦਿੱਤੀ ਉਹ ਕਿੱਥੇ? ਤਾਂ ਦੱਸਣ ਦੀ ਬਜਾਏ ਮਹਾਰਾਜ ਦੇ ਨਾਲ ਊਲ ਜਲੂਲ ਮਾੜੇ ਬਚਨਾਂ ਦੇ ਵਿੱਚ ਗੱਲਾਂ ਕਰਨ ਲੱਗਾ। ਤੇ ਮਹਾਰਾਜ ਕਹਿੰਦੇ ਕੋਈ ਨਹੀਂ ਭਾਈ, ਜੋ ਫਿਰ ਤੇਰੀ ਮਰਜ਼ੀ ਹੈ। ਲੜਾਈ ਝਗੜਾ ਹੋ ਗਿਆ ਦਰਬਾਰ 'ਚ, ਤਾਂ ਫਿਰ ਇਹ ਹੁਣ ਇਹ ਵਿਰੋਧੀ ਹੋ ਗਿਆ। ਜਾ ਕੇ ਫਿਰ ਸਮੇਂ ਦੇ ਬਾਦਸ਼ਾਹ ਕੋਲ ਜਾ ਕੇ ਸ਼ਿਕਾਇਤਾਂ ਕਰਦਾ ਹੈ ਕਿ ਜੋ ਇਹ ਸਮੇਂ ਦੇ ਨਾਲ ਛੇਵਾਂ ਗੁਰੂ ਬਣਿਆ, ਮੇਰੀ ਤਨਖਾਹ ਨਹੀਂ ਦੇ ਰਿਹਾ, ਮੇਰੀ ਜਿਹੜੀ ਮੇਰੀ ਬਣਦੀ ਹੈ ਦਿਹਾੜੀ ਉਹ ਨਹੀਂ ਮਿਲ ਰਹੀ, ਉਲਟਾ ਸਾਡੇ ਨਾਲ ਵੈਰ ਵਿਰੋਧ ਕਰ ਰਿਹਾ। ਰਾਜੇ ਨੂੰ ਭੜਕਾ ਕੇ ਉਹ ਤੋਂ ਮਦਦ ਲੈ ਕੇ ਗੁਰੂ ਸਾਹਿਬਾਂ ਦੇ ਵਿਰੁੱਧ ਇਹ ਰਣਨੀਤੀ ਰਚੀ ਗਈ। ਆਖਰਕਾਰ ਜੰਗ ਯੁੱਧ ਹੋਏ ਔਰ ਮਹਾਰਾਜ ਨੇ ਭਾਈ ਵੀਰ ਚੰਦ ਨੂੰ ਘਰੋਂ ਭੇਜ ਕੇ ਉਹ ਪੁਸ਼ਾਕ, ਉਹ ਬਾਜ, ਉਹ ਸ੍ਰੀ ਸਾਹਿਬਾ ਵਾਪਸ ਮੰਗਾ ਲਿਆ। ਜੱਟ ਜਾਂ ਜੰਗ ਤੋਂ ਛੁੱਟ ਗੁਰੂ ਜੀ ਨੇ ਫਿਰ ਧਰਮ ਪ੍ਰਚਾਰਾਂ ਲਈ ਵੀ ਇਸ ਤਰ੍ਹਾਂ ਵੈਰੀਆਂ ਦਾ ਅੰਤ ਕੀਤਾ, ਜ਼ੁਲਮ ਦੀ ਖਾਤਰ ਲੜਦੇ ਰਹੇ, ਜੰਗ ਯੁੱਧ ਕੀਤੇ। ਮਹਾਰਾਜ ਨੇ ਜਿੱਥੇ ਜੰਗਾਂ ਯੁੱਧਾਂ ਤੋਂ ਛੁਟਕਾਰਾ ਪਾਇਆ, ਉੱਥੇ ਧਰਮ ਦਾ ਪ੍ਰਚਾਰ ਵੀ ਪਿਤਾ ਜੀ ਨੇ ਕੀਤਾ। ਔਰ ਗੁਰੂ ਨਾਨਕ ਦੇਵ ਜੀ ਤੋਂ ਉਪਰੰਤ ਇਹ ਪਹਿਲੇ ਗੁਰੂ ਨੇ ਜਿਨ੍ਹਾਂ ਨੇ ਪੰਜਾਬ ਤੋਂ ਬਾਹਰ ਦੂਰ ਦੂਰ ਖਿਲਰੀ ਹੋਈਆਂ ਸੰਗਤਾਂ ਦੀ ਸਾਰ ਲੈਣਾ ਕੀਤੀ ਹੈ, ਦੌਰਾ ਕੀਤਾ ਹੈ। ਔਰ ਆਪ ਕੂਚ ਬਹੁਤ ਚਿਰ ਤੱਕ ਜੰਗਲਾਂ ਵਿੱਚ ਰੁੱਝੇ ਰਹੇ। ਇਸ ਲਈ ਦੂਰ ਦੂਰ ਦੇ ਪ੍ਰਚਾਰ ਦੇ ਪ੍ਰਬੰਧ ਨੂੰ ਆਪਣੇ ਧਰਮ ਸੂਰਤ ਬਾਬਾ ਗੁਰਦਿੱਤਾ ਜੀ ਨੂੰ ਹੱਥੀਂ ਸੌਂਪ ਕੇ ਦਿੱਤਾ। ਉਹਨਾਂ ਨੇ ਆਪਣੇ ਪਿਤਾ ਦੀਆਂ ਆਗਿਆ ਦੇ ਨਾਲ ਇਹ ਕੰਮ ਲਈ ਪ੍ਰਚਾਰਕ, ਉਹਨਾਂ ਨੂੰ ਉਦਾਸੀ ਆਖਦੇ ਨੇ, ਨਿਯੁਕਤ ਕੀਤੇ ਗੁਰੂ ਸਾਹਿਬਾਂ ਦੇ ਦਲ ਵਿੱਚੋਂ। ਜੋ ਪ੍ਰਚਾਰ ਦਾ ਪਿਆਰ ਸੀ ਉਹਨਾਂ ਦੇ ਲਈ ਕਈ ਨਮੂਨੇ ਨੇ। ਇਹਨਾਂ ਨੇ ਨਨਕਾਣੇ ਸਾਹਿਬ ਆਦਿ ਥਾਵਾਂ ਤੇ ਜਾ ਕੇ ਵੀ ਗੁਰੂ ਧਾਮਾਂ ਦੀ ਖੋਜ ਕੀਤੀ, ਗੁਰਦੁਆਰੇ ਬੱਧੇ ਔਰ ਕਈ ਨਵੇਂ ਗੁਰੂ ਸਾਰਾਂ ਦੇ ਗੁਰਦੁਆਰੇ ਬਣਾਉਣਾ ਕੀਤਾ ਹੈ। ਦਰਬਾਰ ਸਾਹਿਬ ਸ਼ਬਦ ਕੀਰਤਨ ਦੀਆਂ ਚੌਂਕੀਆਂ ਮੁਕੱਰਰ ਕਰਾਈਆਂ ਜੋ ਹੁਣ ਤੱਕ ਚੱਲ ਰਹੀਆਂ ਨੇ। ਜੋ ਸਮੇਂ ਦਾ ਰਾਗ ਗਾਇਆ ਜਾਂਦਾ, ਚਾਰ ਪਹਿਰ ਦੀ ਚੌਂਕੀ ਹੁੰਦੀ ਹੈ ਔਰ ਸਮੇਂ ਦੇ ਨਾਲ ਰਾਗ ਬਦਲਦਾ ਰਹਿੰਦਾ ਹੈ। ਸਮੇਂ ਦੇ ਨਾਲ ਅੱਜ ਉਹ ਰਾਗੀ ਸਾਹਿਬਾਨਾਂ ਦੀ ਡਿਊਟੀ ਹੈ ਔਰ ਜਦੋਂ ਚਾਰ ਪਹਿਰ ਦੀ ਚੌਂਕੀ ਖਤਮ ਹੁੰਦੀ ਹੈ, ਰਾਗੀ ਸਾਹਿਬਾਨ ਬਦਲੇ ਜਾਂਦੇ। ਔਰ ਸਾਰਾ ਆਪਾਂ ਜਾਣਦੇ ਅੰਮ੍ਰਿਤ ਵੇਲੇ ਢਾਈ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਇਲਾਹੀ ਦਰਗਾਹੀ ਜੋ ਤੁਰਕੀ ਬਾਣੀ ਦਾ ਪਾਵਨ ਕੀਰਤਨ ਹੈ, ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਹੁੰਦਾ ਰਹਿੰਦਾ ਹੈ। ਆਪਣੇ ਘਰ ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ, ਬਾਬਾ ਸੂਰਜਮਲ ਜੀ, ਬਾਬਾ ਅਟਲ ਜੀ ਤੇ ਗੁਰੂ ਤੇਗ ਬਹਾਦਰ ਮਹਾਰਾਜ, ਪੰਜ ਸਾਹਿਬ ਸਾਹਿਬਜ਼ਾਦੇ ਅਤੇ ਮਾਤਾ ਬੀਬੀ ਬੀਰੋ ਜੀ, ਇੱਕ ਸਾਹਿਬਜ਼ਾਦੀ ਮਾਤਾ ਪੈਦਾ ਹੋਏ ਨੇ। ਇਹ ਬੱਚੇ ਨੇ ਮਹਾਰਾਜ ਜੀ ਦੇ। ਔਰ ਆਪ ਨੇ ਆਪਣੇ ਜੋਤੀ ਜੋਤ ਸਮਾਉਣ ਸਮੇਂ ਗੁਰਿਆਈ ਦੀ ਗੱਦੀ ਆਪਣੇ ਪੋਤਰੇ ਗੁਰੂ ਹਰਰਾਏ ਨੂੰ ਦਿੱਤੀ ਹੈ। ਗੁਰਿਆਈ ਦੀ ਰਸਮ ਤੋਂ ਹੋ ਜਾਣ ਤੇ ਸੰਪੰਨ ਸੰਮਤ ਸਤਾਰਾਂ ਸੌ ਦੋ ਭਾਵ ਕਿ ਸੋਲਾਂ ਸੌ ਪੰਤਾਲੀ ਈਸਵੀ ਨੂੰ ਮਹਾਰਾਜ ਜੋਤੀ ਜੋਤ ਸੰਸਾਰੀ ਤੌਰ ਤੇ ਇੱਥੋਂ ਅਕਾਲ ਚਲਾਣਾ ਕਰ ਗਏ। ਤੇ ਸਮੇਂ ਸ੍ਰੀ ਗੁਰੂ ਹਰਰਾਏ ਜੀ ਨੇ ਸੈਨਾ ਰੱਖਣ ਸੰਬੰਧੀ ਆਪ ਨੂੰ ਆਗਿਆ ਪੁੱਛੀ ਤਾਂ ਆਪ ਨੇ ਫਿਰ ਬਾਈ ਸੌ ਘੋੜ ਸਵਾਰ ਰੱਖਣ ਦਾ ਹੁਕਮ ਕੀਤਾ, ਪਰ ਨਾਲ ਹੀ ਸੈਨਾ ਅਤੇ ਲੋੜ ਸਮੇਂ ਦੀ ਵਰਤਣ ਦੀ ਆਗਿਆ ਕੀਤੀ ਹੈ ਕਿ ਹਰ ਵੇਲੇ ਨਹੀਂ, ਜਦੋਂ ਕੋਈ ਲੋੜ ਪਵੇ। ਇਸ ਆਗਿਆ ਨੂੰ ਸੱਤਵੀਂ ਪਾਤਸ਼ਾਹ ਨੇ ਸਿਰੇ ਚੜਾਇਆ ਤੇ ਇਉਂ ਜ਼ਬਤ ਤੇ ਹੁਕਮ ਵਿੱਚ ਰਹਿਣ ਦੀ ਅਦੁੱਤੀ ਮਿਸਾਲ ਦਾ ਸਬਕ ਮੁੜ ਸਿੱਖਾਂ ਨੂੰ ਚੇਤੇ ਕਰਵਾਇਆ। ਔਰ ਆਪ ਨੇ ਉਨਤਾਲੀ ਵਰੇ ਗੁਰਿਆਈ ਤੇ ਬਿਰਾਜਮਾਨ ਮਹਾਰਾਜ ਪਿਤਾ ਜੀ ਰਹੇ। ਸੋ ਆਪਾਂ ਸਤਿਗੁਰ ਦੇ ਪਾਵਨ ਵਿਚਾਰਾਂ ਨਾਲ ਜੁੜੇ ਹੋਏ ਹਾਂ। ਤੇ ਪਿਛਲੇ ਦੀਵਾਨਾਂ ਅੰਦਰ ਬੇਨਤੀ ਹੋਈ ਸੀ ਕਿ ਮਹਾਰਾਜ ਜੀ ਦੇ ਪਾਸ ਸਤਿਗੁਰਾਂ ਦੇ ਪਿਆਰੇ ਸਿੱਖ ਸਹਿਬਾਨ ਆਉਂਦੇ ਆ ਔਰ ਮਹਾਰਾਜ ਦੇ ਲਈ ਉਹ ਸੰਗਤ ਦੁਸ਼ਾਲੇ ਲੈ ਕੇ ਆਉਂਦੀ ਹੈ। ਮਹਾਰਾਜ ਦੇ ਵਾਸਤੇ ਕਹਿੰਦੇ ਸਤਿਗੁਰਾਂ ਨੇ ਕੀਮਤੀ ਵਸਤਰ, ਸ਼ਸਤਰ, ਚੀਜ਼ਾਂ ਭੇਟ ਕਰਨ ਲਈ ਕਿਹਾ ਤਾਂ ਮਹਾਰਾਜ ਵਾਸਤੇ ਸੰਗਤ ਉਸ ਸਮੇਂ ਦਾ ਢਾਈ ਲੱਖ ਰੁਪਈਆ ਜੋ ਉਹਨਾਂ ਦਾ ਦਸਵੰਧ ਇਕੱਠਾ ਕਰਕੇ ਬਣਾਇਆ ਸੀ, ਲੈ ਕੇ ਪੱਟੀ ਦੇ ਵਿੱਚੋਂ ਨਿਕਲਦੇ ਹੋਏ ਸਤਿਗੁਰਾਂ ਦੇ ਪਾਸ ਜਾਂਦੇ। ਪਰ ਪੱਟੀ ਜਦੋਂ ਆਏ, ਇਤਿਹਾਸ ਦੇ ਮੁਤਾਬਕ ਜਿੱਥੇ ਵਰਖਾ ਹੋਈ ਹੈ ਤਾਂ ਉਹਨਾਂ ਨੇ ਤਿੰਨ ਦੁਸ਼ਾਲੇ ਹੁਣੇ ਖਰੀਦੇ ਹੈ ਢਾਈ ਲੱਖ ਰੁਪਏ ਦੇ।
ਤਾਂ ਸਿਆਣੇ ਬਜ਼ੁਰਗਾਂ ਨੇ ਜਦੋਂ ਠਹਿਰ ਕੀਤੀ, ਵਿਸ਼ਰਾਮ ਕੀਤਾ, ਕਹਿੰਦੇ ਵੀ ਹੁਣ ਇਹ ਸਲਾਬੇ ਹੋ ਗਏ ਹੋਣਗੇ, ਕੋਈ ਨਮੀ ਆ ਗਈ ਹੋਵੇਗੀ ਇਹਨਾਂ 'ਚ, ਤੇ ਇਹਨਾਂ ਨੂੰ ਧੁੱਪ ਲਵਾ, ਹਵਾ ਲਵਾ ਲੈਣੀ ਚਾਹੀਦੀ। ਤਾਂ ਸਿਆਣਿਆਂ ਨੇ ਜੋ ਉੱਪਰਲਾ ਦੁਸ਼ਾਲਾ ਸੀ ਉਹਨੂੰ ਬਾਹਰ ਹਵਾ ਹਾਰੇ ਟੰਗਤਾ, ਔਰ ਜੋ ਸਭ ਤੋਂ ਹੇਠਲਾ ਸੀ ਉਹਨੂੰ ਵੀ ਬਾਹਰ ਟੰਗਤਾ। ਵਿਚਲਾ ਸੀ ਉਹ ਰੱਖ ਲਿਆ, ਉਹ ਕਹਿੰਦੇ ਜਾਂ ਪਾਣੀ ਥੱਲੇ ਹੋਊ ਜਾਂ ਉੱਪਰ ਹੋਊ। ਇਸ ਤਰ੍ਹਾਂ ਜਦੋਂ ਪੱਟੀ ਦੇ ਮੁਗਲ ਉੱਥੋਂ ਗੁਜ਼ਰੇ ਤਾਂ ਉਹਨਾਂ ਨੇ ਪੁੱਛਿਆ, ਦੁਸ਼ਾਲੇ ਇਹ ਕਿੰਨੀ ਕੀਮਤ ਹੈ ਇਹਦੀ? ਤਾਂ ਇਹਨਾਂ ਨੇ ਕਿਹਾ, ਇਹ ਸੱਚੇ ਪਾਤਸ਼ਾਹ ਜੀ ਦੇ ਪਾਸ ਅਸੀਂ ਆਪਣੇ ਦਸਵੰਧ ਦੇ ਸੰਬੰਧ ਵਿੱਚ ਇਹ ਤਿੰਨ ਦੁਸ਼ਾਲੇ ਮਹਾਰਾਜ ਜੀ ਦੇ ਭੇਟ ਕਰਨ ਚੱਲੇ। ਪਰ ਉਹਨਾਂ ਮੁਗਲਾਂ ਨੇ ਮੁਗਲ ਰਾਜ ਦੀ ਹਕੂਮਤ ਦਾ ਡਰਾਵਾ ਦਿੰਦਿਆਂ, ਝਗੜਾ ਕਰਦਿਆਂ ਜ਼ੋਰ ਦੇ ਉੱਤੇ ਬਲ ਦੇ ਨਾਲ ਉਹ ਦੋ ਦੁਸ਼ਾਲੇ ਉਹਨਾਂ ਤੋਂ ਖੋਹ ਲਏ, ਕਿਉਂਕਿ ਤੀਜੇ ਦੁਸ਼ਾਲੇ ਦਾ ਤੁਹਾਨੂੰ ਗਿਆਨ ਹੀ ਨਹੀਂ ਸੀ, ਤਾਂ ਉਹ ਦੁਸ਼ਾਲੇ ਲੈ ਗਏ। ਬੜਾ ਅਫਸੋਸ ਹੋਇਆ ਮਨ 'ਚ। ਫਿਰ ਸੋਚ ਚਲੋ ਜਦੋਂ ਕੋਈ ਆਮਦਨ ਇਕੱਠੀ ਹੋਵੇਗੀ, ਜਦੋਂ ਕੋਈ ਧਨ ਦੌਲਤ ਇਕੱਠਾ ਹੋਵੇਗਾ, ਫਿਰ ਸਤਿਗੁਰਾਂ ਨੂੰ ਅਸੀਂ ਦੋ ਦੁਸ਼ਾਲੇ ਨਵੇਂ ਲੈ ਕੇ ਦੇ ਦਿਆਂਗੇ। ਆ ਗਏ ਸਤਿਗੁਰੂ ਪਿਤਾ ਜੀ ਨੂੰ ਨਮਸਕਾਰਾਂ ਕੀਤੀਆਂ। ਹੁਣ ਮਹਾਰਾਜ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ। ਮਹਾਰਾਜ ਕਹਿੰਦੇ ਸੰਗਤੇ ਅਰਦਾਸਾਂ ਤੁਸੀਂ ਤਿੰਨ ਦੁਸ਼ਾਲੇ ਨੇ ਕੀਤੀਆਂ ਸੀ ਗੁਰੂ ਨਾਨਕ ਦੇ ਦਰਬਾਰ ਤੇ, ਲੈ ਕੇ ਇੱਕ ਹੀ ਆਏ ਹੋ, ਸਾਨੂੰ ਪਰਖਣਾ ਚਾਹੁੰਦੇ ਹੋ ਜਾਂ ਦੱਸੋਗੇ? ਤਾਂ ਫਿਰ ਜੋ ਮੁਖੀ ਬੰਦਾ ਸੀ ਉਹਨੇ ਬੇਨਤੀ ਕੀਤੀ, ਹਾਂ ਮਹਾਰਾਜ ਲਿਆਂਦੇ ਤਾਂ ਤਿੰਨ ਹੀ ਸੀ, ਅਰਦਾਸ ਤਿੰਨਾਂ ਦੀ ਹੋਈ ਸੀ, ਪਰ ਮਹਾਰਾਜ ਵਰਖਾ ਹੋ ਗਈ ਰਸਤੇ 'ਚ, ਪੱਟੀ ਵਿਖੇ ਅਸੀਂ ਰੁਕੇ ਤਾਂ ਉੱਥੋਂ ਮੁਗਲਾਂ ਨੇ ਮੁਗਲੀ ਸਨਤ ਦੇ ਜ਼ੋਰ ਦੇ ਉੱਤੇ ਬਲ ਦੇ ਨਾਲ ਸਾਥੋਂ ਖੋਹ ਲਏ। ਤਾਂ ਹੁਣ ਅਸੀਂ ਫਿਰ ਇਹ ਸੋਚਿਆ ਸੀ ਵੀ ਜਦੋਂ ਫੇਰ ਸਾਡੇ ਕੋਲੇ ਧਨ ਆਵੇਗਾ, ਸੰਗਤ ਦਾ ਦਸਵੰਧ ਹੋਵੇਗਾ, ਤਾਂ ਫੇਰ ਤੁਹਾਨੂੰ ਭੇਟ ਕਰ ਦਿਆਂਗੇ। ਤਾਂ ਮਹਾਰਾਜ ਕਹਿੰਦੇ ਨਹੀਂ ਭਾਈ, ਪਹਿਲਾਂ ਇਹਨਾਂ ਨੇ ਬਾਜ ਰੱਖਿਆ, ਅੱਜ ਦੁਸ਼ਾਲੇ ਰੱਖ ਲਏ, ਕੱਲ੍ਹ ਨੂੰ ਤਾਂ ਫਿਰ ਸਾਡੇ ਦੇ ਉੱਤੇ ਆ ਕੇ ਇਹ ਹੁਕਮਾਵਤ ਕਰਨਗੇ, ਇਹ ਨਹੀਂ ਹੋਣ ਦੇਣਾ। ਤਾਂ ਕਹਿੰਦੇ ਇਹਦੇ ਵਾਸਤੇ ਹੁਣ ਕੋਈ ਵਿਚਾਰ ਕੀਤੀ ਜਾਵੇ। ਸਿਆਣੇ ਸੂਝਵਾਨ ਸੈਨਾਪਤੀ ਸੰਗਤ ਨੇ ਕਿਹਾ ਫਿਰ ਮਹਾਰਾਜ ਕਿਸੇ ਨੂੰ ਭੇਜਿਆ ਜਾਵੇ, ਜਾ ਕੇ ਤੁਸੀਂ ਜਾ ਕੇ ਜੰਗ ਯੁੱਧ ਕਰਕੇ ਕਿਵੇਂ ਨਾ ਕਿਵੇਂ ਉਹ ਵਾਪਸ ਲੈ ਕੇ। ਤਾਂ ਮਹਾਰਾਜ ਦੇ ਪਿਆਰੇ ਅਨੰਨ ਸੇਵਕ ਜੋ ਕਹਿੰਦੇ ਆ ਵਿਧੀ ਚੰਦ ਸੀਨਾ ਗੁਰੂ ਕਾ ਸੀਨਾ। ਤਾਂ ਬਾਬਾ ਬਿਧੀ ਚੰਦ ਮਹਾਰਾਜ ਕਹਿੰਦੇ ਨਾ ਭਾਈ ਕਿਸੇ ਨੂੰ ਜਾਣ ਦੀ ਲੋੜ ਨਹੀਂ, ਮੈਂ ਇਕੱਲਾ ਹੀ ਲਿਆ। ਮਹਾਰਾਜ ਮੇਰੇ ਤੇ ਕਿਰਪਾ ਕਰਨ, ਕੋਈ ਇਕੱਲਾ ਬੰਦਾ ਜਾਵੇ ਉਹ ਲੈ ਕੇ ਆਵੇ। ਤਾਂ ਫਿਰ ਬਾਬਾ ਬਿਧੀ ਚੰਦ ਦੀ ਧੰਨ ਗੁਰੂ ਛੇਵੇਂ ਸਤਿਗੁਰੂ ਮਹਾਰਾਜ ਪਿਤਾ ਮੇਰੀ ਪਿਤਾ ਦੇ ਮਾਲਕ ਨੇ ਇਹਨਾਂ ਦੀ ਡਿਊਟੀ ਲਾਈ ਹੈ ਕਿ ਜਾ ਫਿਰ ਬਿਧੀ ਚੰਦਾ ਦੁਸ਼ਾਲੇ ਲੈ ਕੇ ਆ। ਤਾਂ ਬਿਧੀ ਚੰਦ ਫਿਰ ਆਪਣਾ ਭੇਸ ਬਦਲੀ ਕਰਕੇ ਇਹ ਦੁਸ਼ਾਲੇ ਲੈਣ ਦੇ ਲਈ ਪੱਟੀ ਜਾਂਦਾ। ਉਹ ਜੋ ਇੱਕ ਦੁਸ਼ਾਲਾ ਉਹ ਵਾਪਸ ਲੈ ਕੇ ਆਏ ਸੀ, ਉਹ ਦੁਸ਼ਾਲਾ ਨਾਲ ਲੈ ਕੇ ਜਾਂਦੇ।
ਔਰ ਆਵਾਜ਼ਾਂ ਦਿੰਦਾ, ਦੁਸ਼ਾਲੇ ਲੈ ਲਓ, ਦੁਸ਼ਾਲੇ ਲੈ ਲਓ। ਤਾਂ ਕੁਦਰਤ ਰੱਬ ਦੀ ਪਿੰਡ ਦੀ ਸੱਥ ਦੇ ਅੰਦਰੋਂ ਪੱਟੀ ਦੇ ਉਹੀ ਮੁਗਲ ਜਿਨ੍ਹਾਂ ਨੇ ਉਹ ਦੁਸ਼ਾਲੇ ਖੋਏ ਸੀ, ਉਹ ਬੈਠੇ ਐ। ਪਰ ਉਹਨਾਂ ਨੇ ਦੇਖਿਆ ਵੀ ਇਹ ਦੁਸ਼ਾਲੇ, ਕਹਿੰਦੇ ਮੈਂ ਦੁਸ਼ਾਲਾ ਖਰੀਦਣਾ, ਇਸੇ ਤਰ੍ਹਾਂ ਦਾ ਹੀ ਖਰੀਦਣਾ, ਇਹਦੇ ਨਾਲ ਦਾ ਹੀ ਖਰੀਦਣਾ ਕੋਈ। ਕਹਿੰਦੇ ਜੋ ਪੱਟੀ ਹੈ ਉਹ ਬਾਰਾਂ ਲੱਖੀ ਹੈ। ਤਾਂ ਕਹਿੰਦੇ ਸਾਡੇ ਕੋਲ ਇਹੋ ਜਿਹੇ ਦੁਸ਼ਾਲੇ ਹੈਗੇ ਆ, ਅਸੀਂ ਦੇ ਸਕਦੇ ਹਾਂ। ਕਹਿੰਦੇ ਵੀ ਚਲੋ ਦਿਖਾਓ। ਗੱਲਬਾਤ ਹੋਈ, ਘਰ ਗਏ, ਦੁਸ਼ਾਲੇ ਨੂੰ ਦੇਖਣਾ ਕੀਤਾ ਹੈ ਔਰ ਜੋ ਆਪਾਂ ਕਹਿੰਦੇ ਵਰਨਾ ਵਰ ਮਿਲਾਇਆ, ਲੜਨਾ ਲੜ ਮਿਲਾਇਆ, ਤਾਗੇ ਨਾਲ ਤਾਗਾ ਮਿਲਾ ਕੇ ਵੇਖਿਆ। ਪਰ ਇਹਨੇ ਹੁਣ ਦੁਸ਼ਾਲੇ ਲੈਣੇ ਆ, ਹੁਣ ਲਿਜਾਣੇ ਵੀ ਫਰੀ ਹੈ, ਪੈਸਾ ਵੀ ਕੋਈ ਨਹੀਂ ਦੇਣਾ। ਤੇ ਕਹਿਣ ਲੱਗਾ ਨਹੀਂ ਇਹਦੇ ਨਾਲ ਦੇ, ਇਹ ਤੋਂ ਵਧੀਆ, ਇਹਦੋਂ ਕੀਮਤੀ ਹੋਣ ਤਾਂ ਮੈਂ ਚੰਗਾ ਰੇਟ ਦੇ ਸਕਦਾ, ਲਿਜਾ ਸਕਦਾ, ਪਰ ਇਹ ਦੁਸ਼ਾਲੇ ਦੇ ਨਾਲ ਦੇ, ਇਹਦੇ ਨਾਲ ਦੇ ਦੁਸ਼ਾਲੇ ਮੈਂ ਲੈ। ਉਹ ਕਹਿਣ ਨਹੀਂ ਭਾਈ ਇਹਦੇ ਨਾਲ ਦੇ ਹੀ ਹੈ, ਸਾਰਾ ਕੁਝ ਰਲਦਾ, ਤਾਗਾ ਰਲਦਾ, ਵਰ ਮਿਲਦਾ, ਸਾਰਾ ਕੁਝ ਮਿਲਦਾ, ਇਹਦੇ ਨਾਲ ਦੇ ਹੀ ਹੈ। ਕਹਿੰਦਾ ਨਹੀਂ। ਕਹਿੰਦਾ ਚਲੋ ਮੈਂ ਹੁਣ ਪਿੰਡ 'ਚ ਗੇੜਾ ਦਿੰਨਾ, ਜੇ ਕਿਤੋਂ ਮਿਲ ਗਏ। ਕਹਿੰਦੇ ਹਾਂ ਜੇ ਮਿਲ ਗਏ ਸਾਨੂੰ ਦਿਖਾ ਕੇ ਜ਼ਰੂਰ ਜਾਈਂ। ਕਹਿੰਦਾ ਇਹ ਤਾਂ ਨਹੀਂ ਮੈਂ ਕਹਿੰਦਾ ਵੀ ਤੁਹਾਨੂੰ ਦਿਖਾ ਕੇ ਜਾਊਂ, ਮਿਲ ਕੇ ਜਾਊਂ, ਪਰ ਲੈ ਕੇ ਜ਼ਰੂਰ ਜਾਊਂ। ਤਾਂ ਉਹ ਚਲਾ ਜਾਂਦਾ। ਤਾਂ ਅੱਗੇ ਜਾ ਕੇ ਜੋ ਇਤਿਹਾਸ ਗਵਾਹ ਵੀ ਬਾਬੇ ਵੀਰ ਚੰਦ ਨੇ ਫਿਰ ਬੁਰਕਾ ਪਾ ਕੇ ਇੱਕ ਔਰਤ ਦਾ ਪਤਾ ਲੱਗ ਗਿਆ ਵੀ ਹੁਣ ਦੁਸ਼ਾਲੇ ਇੱਥੇ ਕਿੱਥੇ ਪਏ। ਤੇ ਕਹਿੰਦੇ ਇੱਕ ਔਰਤ ਦਾ ਭੇਸ ਬਣਾ ਕੇ ਨਾ, ਕੱਪੜਾ ਮੂੰਹ ਤੇ ਪਾ ਕੇ, ਇਹ ਹੁਣ ਸਤਿਗੁਰੂ ਜਾਣੇ ਜਾਂ ਬਿਰਚਨ ਜਾਣੇ ਵੀ ਉਹਨਾਂ ਨੇ ਸ੍ਰੀ ਸਾਹਿਬ ਆਪਣੀ ਕਿਰਪਾਨ ਕਿੱਥੇ ਲੁਕਾਈ, ਉਹ ਨਹੀਂ ਅਜੇ ਤੱਕ ਇਹਨੂੰ ਪਤਾ ਲੱਗਿਆ ਵੀ ਕਿੱਥੇ ਸ੍ਰੀ ਸਾਹਿਬ ਰੱਖੀ ਉਹਨੇ। ਤੇ ਚੋਲਾ ਬੁਰਕਾ ਪਾ ਕੇ ਉਹ ਮਹਿਲ 'ਚ ਦਾਖਲ ਹੁੰਦੇ ਐ। ਹੁਣ ਕੋਈ ਕਹਿੰਦਾ ਵੀ ਇਹ ਕੋਈ ਰਿਸ਼ਤੇਦਾਰ ਆ, ਕੋਈ ਕਹਿੰਦਾ ਇਹ ਜੀਤੋ ਦੀ ਮਾਸੀ ਹੈ, ਕੋਈ ਕਹਿੰਦਾ ਇਹ ਭੂਆ, ਇਹ ਫਲਾਨੀ ਹੈ, ਅੰਦਾਜ਼ੇ ਅੱਡੋ ਅੱਡੀ। ਪਰ ਉਹਨਾਂ ਨੂੰ ਪਤਾ ਸੀ ਹੁਣ ਜਿੱਥੇ ਉਹ ਰਾਣੀ ਦਾ ਕਮਰਾ ਸੀ ਨਾ, ਉੱਥੇ ਜਾ ਕੇ ਅੰਦਰ ਜਾ ਕੇ ਬਹਿ ਗਈ। ਪਲੰਗੇ ਤੇ ਬੈਠਣਾ ਕੀਤਾ ਬਾਬੇ ਬਿਧੀ ਚੰਦ ਨੇ ਜਾ ਕੇ ਔਰ ਦਰਵਾਜ਼ਾ ਲਾਤਾ, ਕੁੰਡਾ ਲਾਤਾ। ਉਹਨਾਂ ਨੇ ਕਿਹਾ ਵੀ ਹੁਣ ਜੋ ਮਾਸੀ ਮਖੌਲ ਕਰਦੀ ਕਿਤੇ। ਤੇ ਪੁੱਛਿਆ ਭਾਈ ਤੂੰ ਕੌਣ ਹੈ? ਭਾਈ ਚੱਲ ਹੁਣ ਤੁਹਾਨੂੰ ਦਰਸ਼ਨ ਤਾਂ ਦੇ ਆ, ਚੱਕ ਦੇ ਬੁਰਕਾ ਅਸੀਂ ਤਾਂ। ਤਾਂ ਜਦੋਂ ਬਾਬੇ ਬਿਧੀ ਚੰਦ ਨੇ ਕੁੰਡਾ ਲਾ ਕੇ ਬੁਰਕਾ ਚੱਕਿਆ ਨਾ, ਦੇਖਿਆ ਫਿਰ ਬੁਰਕੇ ਵਾਲੀ ਥਾਂ ਤੇ ਬੁਰਕੇ ਵਾਲਾ ਬੰਦਾ ਨਿਕਲਿਆ। ਤਾਂ ਉੱਥੇ ਸਾਰੇ ਚੌਂਕੇ, ਰੌਲਾ ਪਾਉਣ ਲੱਗੇ। ਬਾਬੇ ਬਿਧੀ ਚੰਦ ਨੇ ਫਿਰ ਕਹਿੰਦੇ ਮਿਆਨ ਚੋਂ ਕਿਰਪਾਨ ਉਹ ਖਿੱਚ ਲਈ, ਕੱਢ ਲਈ ਬਾਹਰ, ਆਵਾਜ਼ ਨਹੀਂ ਦੇਣੀ, ਬੋਲਣਾ ਨਹੀਂ, ਰੌਲਾ ਨਹੀਂ ਪਾਉਣਾ। ਹੁਣ ਡਰਿਆ ਬੰਦਾ ਕੀ ਕਰੇ? ਕਹਿੰਦੇ ਦੱਸ ਕੀ ਚਾਹੀਦਾ? ਕਹਿੰਦਾ ਉਹ ਦੁਸ਼ਾਲੇ ਦਿਓ ਸਾਨੂੰ, ਗੁਰੂ ਸਾਹਿਬਾਂ ਦੀ ਅਮਾਨਤਾਂ ਤੁਹਾਡੇ ਬੰਦੇ ਖੋਹ ਕੇ ਲਿਆਏ, ਮੈਂ ਦੁਸ਼ਾਲੇ ਲੈਣ ਵਾਸਤੇ ਆਇਆ।
ਤਾਂ ਡਰਦਿਆਂ ਨੇ ਮਿਰਜੇ ਦੀਆਂ ਰਾਣੀਆਂ ਨੇ ਉਹ ਦੁਸ਼ਾਲੇ ਬਿਧੀ ਚੰਦ ਨੂੰ ਦੇ ਦਿੱਤੇ। ਤਾਂ ਜਾਣ ਲੱਗੇ ਨੇ ਹੁਣ ਹੋਰ ਸਕੀਮ ਲਾ ਲਈ, ਕਹਿੰਦੇ ਆ ਸੋਨਾ ਵੀ ਦੇ ਦਿਓ, ਤੁਸੀਂ ਸੋਨਾ ਇੰਨਾ ਕੀ ਕਰਨ ਲੁੱਟਿਆ ਬਈ ਆ, ਤੇ ਅਸੀਂ ਕਿਤੇ ਸੋਨਾ ਜੋੜ ਕੇ ਗੁਰੂ ਘਰ ਦੀ ਕੋਈ ਝਾਲ ਲਾ ਕੇ ਕੋਈ ਗੁੰਬਸ ਬਣਾ ਦਿਆਂਗੇ, ਗੁਰੂ ਘਰ ਦੀ ਕੋਈ ਇਮਾਰਤ ਸਾਜ ਦਿਆਂਗੇ, ਕੋਈ ਸੋਨਾ ਚੜਾ ਦਿਆਂਗੇ ਕਿਤੇ ਨਾ ਕਿਤੇ। ਤਾਂ ਸਾਰਾ ਸੋਨਾ ਵੀ ਲੈ ਕੇ ਬਾਬਾ ਬਿਧੀ ਚੰਦ ਔਰ ਦੁਸ਼ਾਲੇ ਲੈ ਕੇ ਬਾਹਰ ਖੁੱਲ ਕੇ ਬਾਹਰ ਕੁੰਡਾ ਲਾ ਕੇ ਭੱਜ ਗਏ, ਚਲੇ ਗਏ ਉੱਥੋਂ। ਸਮੇਂ ਦੇ ਵਿੱਚ ਜੋ ਬੀਤ ਹੋਇਆ, ਉਹ ਪੱਟੀ ਦੇ ਜੋ ਮਿਰਜੇ ਸੀ ਉਹ ਆਏ, ਸ਼ਰਾਬ ਪੀਤੀ ਹੋਈ ਉਹਨਾਂ ਦੀ, ਨਸ਼ੇ 'ਚ ਦੁੱਤ, ਦਰਵਾਜ਼ਾ ਖੜਕਾਉਂਦੇ ਬਾਹਰ ਖੋਲ। ਤਾਂ ਇਹ ਕਹਿੰਦੇ ਮੈਨੂੰ ਉਹੀ ਆਵਾਜ਼ਾਂ ਬਦਲ ਕੇ ਗੱਲ ਕਰਦਾ, ਉਹ ਗਿਆ ਨਹੀਂ। ਤਾਂ ਜਦੋਂ ਉਹਨਾਂ ਨੇ ਪਾਸੇ ਦੀ ਚੀਜ਼ ਤਾਂ ਹੀ ਵੇਖਿਆ ਵੀ ਕਹਿੰਦੇ ਮਿਰਜ਼ਾ ਹੀ ਹੈ, ਤੇ ਉਹਨੂੰ ਫਿਰ ਆਵਾਜ਼ ਦਿੱਤੀ ਵੀ ਬਾਹਰ ਬਾਹਰੋਂ ਹੀ ਲੱਗਿਆ, ਬਾਹਰੋਂ ਖੋਲ। ਕਹਿੰਦੇ ਵੀ ਬਾਹਰੋਂ ਕੌਣ ਲਾ? ਕਹਿੰਦੇ ਉਹ ਆਇਆ ਸੀ। ਕਹਿੰਦੇ ਕੌਣ ਆਇਆ ਸੀ? ਕਹਿੰਦੇ ਉਹ ਕੋਈ ਆਇਆ ਸੀ ਬੁਰਕੇ ਵਾਲਾ, ਤੇ ਉਹ ਦੁਸ਼ਾਲੇ ਲੈ ਗਿਆ, ਸੋਨਾ ਲੈ, ਰੌਲਾ ਨਹੀਂ ਪਾਇਆ। ਕਹਿੰਦੇ ਰੌਲਾ ਕੀ ਪਾਉਂਦਾ, ਉਹਦੇ ਕੋਲ ਤਲਵਾਰ ਬਹੁਤ ਤਿੱਖੀ ਸੀ, ਸਾਨੂੰ ਮਾਰ ਦਿੰਦਾ। ਭਾਲਣ ਲੱਗੇ ਤਾਂ ਉਹਨੂੰ ਮਿਲਿਆ ਹੀ ਨਹੀਂ। ਇਸ ਤਰ੍ਹਾਂ ਜਾ ਕੇ ਬਾਬੇ ਬਿਧੀ ਚੰਦ ਨੇ ਉਹ ਦੁਸ਼ਾਲੇ ਛੇਵੇਂ ਸਤਿਗੁਰ ਨੂੰ ਆ ਕੇ ਭੇਟਾ ਕੀਤੀ ਔਰ ਨਮਸਕਾਰਾਂ ਕੀਤੀਆਂ। ਗੁਰੂ ਸਾਹਿਬ ਨੇ ਬੜੇ ਇਨਾਮ ਦਿੱਤੇ ਔਰ ਗੁਰੂ ਕਾ ਸੀਨੇ ਦਾ ਇਹਨਾਂ ਨੂੰ ਵੱਡਾ ਅਵਾਰਡ, ਵੱਡੀ ਬਖਸ਼ਿਸ਼ ਹੈ ਉਹ ਕੀਤੀ। ਉਹ ਅੱਗੇ ਜਾ ਕੇ ਹੁਣ ਇੱਕ ਸਤਿਗੁਰ ਦਾ ਹੁਣ ਅਨੰਨ ਸੇਵਕ ਸਤਿਗੁਰਾਂ ਵਾਸਤੇ ਜੋ ਅੱਜ ਵਿੱਚ ਵਿਚਾਰ ਸਮਾਂ ਥੋੜਾ ਆਪਣੇ ਕੋਲੇ ਵੀ ਹੁਣ ਜੋ ਘੋੜੇ ਆ ਉਹ ਘੋੜੇ ਲੈ ਕੇ ਆਉਣੇ, ਇਸੇ ਤਰ੍ਹਾਂ ਇਹ ਹੋਣਾ ਵੀ ਘੋੜਾ ਇੱਕ ਰਸਤੇ 'ਚ ਖੋਇਆ ਜਾਣਾ ਹੈ ਔਰ ਇੱਕ ਆ ਜਾਣਾ ਹੈ। ਔਰ ਫਿਰ ਬਾਬਾ ਬਿਧੀ ਚੰਦ ਜੀ ਘੋੜਾ ਲੈ ਕੇ ਉੱਥੋਂ ਆਉਣਗੇ, ਇੱਕ ਵਾਰੀ ਘਾਈਏ ਬਣ ਕੇ, ਇੱਕ ਵਾਰੀ ਮਦਾਰੀ ਬਣ ਕੇ, ਜੋਤਸ਼ੀ ਬਣ ਕੇ ਜਾਣਗੇ। ਔਰ ਦਿਲ ਬਾਗ ਤੇ ਗੁੱਲ ਬਾਗ ਘੋੜਾ ਜੋ ਮਹਾਰਾਜ ਦੋ ਘੋੜੇ ਉਹ ਲੈ ਕੇ ਆਉਂਦਾ ਸਿੱਖ, ਉਹਨਾਂ ਨੂੰ ਵਾਪਸ ਲੈ ਕੇ ਆਉਣਗੇ। ਉਹਦੀਆਂ ਵਿਚਾਰਾਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਹੋਣਗੀਆਂ। ਆਪ ਸੰਗਤਾਂ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਨ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।